ਆਪਾਂ ਪੇਟ ਦੇ ਕੀੜਿਆਂ ਦੀਆਂ ਦਵਾਈਆਂ ਤਾਂ ਲਿਆਉਂਦੇ ਹਾਂ, ਪਰ ਆਪਾਂ ਉਹਦੇ ਤੇ ਲਿਖਿਆ ਕੁਝ ਨਹੀਂ ਦੇਖਦੇ। ਜਿਵੇਂ ਕਿਸੇ ਨੇ ਕਹਿਤਾ, ਮੈਂ ਤੁਹਾਨੂੰ ਕਹਿਤਾ ਕਿ ਬਈ ਨੀਲਜਨ ਲਿਆ ਕੇ ਦੇ ਦਿਓ, ਹਾਈਟੈਕ ਲਿਆ ਕੇ ਦੇ ਦਿਓ, ਪਾਨਾ ਕਿਉਰ ਲਿਆ ਕੇ ਦੇ ਦਿਓ, ਪਰ ਕਿਸੇ ਨੂੰ ਨਹੀਂ ਪਤਾ ਕਿ ਕਿਹੜੀ ਦਵਾਈ ਕਿਹੜੀ ਰੁੱਤ ਦੇ ਹਿਸਾਬ ਨਾਲ ਸਹੀ ਹੈ, ਕਿਸ ਟਾਈਪ ਦੇ ਕੀੜਿਆਂ ਨੂੰ ਮਾਰੂਗੀ, ਪੇਟ ਦੇ ਕੀੜਿਆਂ ਨੂੰ ਮਾਰੂਗੀ, ਜਿਗਰ ਦੇ ਕੀੜਿਆਂ ਨੂੰ ਮਾਰੂਗੀ, ਨੱਕ ਦੇ ਕੀੜਿਆਂ ਨੂੰ, ਲੰਗਸ ਦੇ ਕੀੜਿਆਂ ਨੂੰ ਮਾਰੂਗੀ, ਆਂਤਾਂ ਦੇ ਕੀੜਿਆਂ ਨੂੰ ਮਾਰੂਗੀ। ਐਂ ਕਿਸੇ ਨੂੰ ਨਹੀਂ ਪਤਾ ਹੁੰਦਾ ਕਿਹੜਾ ਡਿਵਰਮਰ ਪ੍ਰੈਗਨੈਂਸੀ ਸੇਫ ਹੈਗਾ, ਕਿਹੜਾ ਨਹੀਂ ਹੈਗਾ। ਤਾਂ ਇੱਥੇ ਜਾ ਕੇ ਵੀ ਮਤਲਬ ਆਪਣਾ ਨੁਕਸਾਨ ਹੋ ਜਾਂਦਾ ਕਈ ਵਾਰੀ। ਤਾਂ ਕਰਕੇ deworming ਦੀ ਤੇ ਡਿਵਰਮਰ ਜਿਹੜੇ ਯੂਜ਼ ਕਰਦੇ ਹੈਗੇ, ਉਹਨਾਂ ਦੀ ਡੋਜ਼ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈਗਾ। ਜਿਹੜਾ ਸਪੈਸੀਫਿਕ ਡਿਵਰਮਰ ਹੁੰਦਾ ਨਾ, ਉਹ ਕਿਸੇ ਖਾਸ ਟਾਈਪ ਦੀ ਪ੍ਰਜਾਤੀ ਖਾਤਰ ਹੀ ਬਣਿਆ ਹੁੰਦਾ ਕਿ ਜੇ ਉਹਨੇ ਪੇਟ ਦੇ ਕੀੜੇ ਤੇ ਆਂਤਾਂ ਦੇ ਕੀੜਿਆਂ ਨੂੰ ਮਾਰਨਾ ਹੈ, ਉਹ ਉਹਨਾਂ ਨੂੰ ਹੀ ਮਾਰੂਗਾ, ਉਹ ਜਿਗਰ ਦੇ ਕੀੜੇ ਨੂੰ ਨਹੀਂ ਮਾਰਦਾ। ਉਹ ਜਿਹੜੇ ਉਹਦੇ ਬ੍ਰੇਨ ਦੇ ਵਿੱਚ ਕੀੜੇ ਆ, ਉਹਦੇ ਨੱਕ ਦੇ ਵਿੱਚ ਕੀੜੇ ਆ, ਉਹਨਾਂ ਨੂੰ ਨਹੀਂ ਮਾਰਦਾ। ਤੇ ਜਿਹੜਾ ਬ੍ਰੌਡ ਸਪੈਕਟਰਮ ਹੁੰਦਾ, ਉਹ ਕਈ ਟਾਈਪ ਦੇ ਪ੍ਰਜਾਤੀਆਂ ਦੇ ਕੀੜਿਆਂ ਨੂੰ ਮਾਰਦਾ ਹੈ। ਜੇ ਲੀਵਰ ਦੇ ਕੀੜੇ ਆ, ਨੱਕ ਅੱਖ ਦੇ ਕੀੜੇ ਆ, ਉਹਨਾਂ ਨੂੰ ਵੀ ਮਾਰੂਗਾ, ਪੇਟ ਦੇ ਕੀੜੇ ਆ, ਉਹਨਾਂ ਨੂੰ ਵੀ, ਆਂਤਾਂ ਦੇ ਕੀੜੇ ਆ, ਉਹਨਾਂ ਨੂੰ ਵੀ ਮਾਰੂਗਾ। ਬ੍ਰੌਡ ਸਪੈਕਟਰਮ ਜਿਹਦੇ ਵਿੱਚ ਥੋੜੀ ਜ਼ਹਿਰ ਦੀ ਪਰਸੈਂਟੇਜ ਜ਼ਿਆਦਾ ਹੁੰਦੀ ਹੈ, ਉਹਦੀ ਡੋਜ਼ ਘੱਟ ਹੁੰਦੀ ਹੈ। ਇਹ ਚੀਜ਼ ਆਪਣੇ ਮਾਈਂਡ ਦੇ ਵਿੱਚ ਰੱਖਣੀ ਹੈ। ਤੇ ਜਦੋਂ ਬੱਚਾ ਜਨਮ ਲੈਂਦਾ ਹੈਗਾ, ਉਦੋਂ ਤੋਂ ਹੀ ਪੇਟ ਦੇ ਵਿੱਚ ਕੀੜੇ ਬਣਨੇ ਸ਼ੁਰੂ ਹੋ ਜਾਂਦੇ ਹੈਗੇ। ਪਹਿਲੀ ਖੁਰਾਕ ਕੀ ਹੁੰਦੀ ਹੈ ਬੱਚੇ ਦੀ? ਦੁੱਧ ਹੁੰਦੀ ਹੈ। ਦੁੱਧ ਦੇ ਵਿੱਚ ਵੀ ਕੀੜੇ ਹੁੰਦੇ ਆ। ਬਾਹਰ ਬੱਕਰੀਆਂ ਘੁੰਮਣ ਜਾਂਦੀਆਂ ਹੈਗੀਆਂ, ਖਾਣ ਜਾਂਦੀਆਂ ਹੈਗੀਆਂ, ਬਾਹਰੋਂ ਕਿਤੋਂ ਪਾਣੀ ਪੀ ਲਿਆ, ਪਾਣੀ ਦੇ ਵਿੱਚ ਵੀ ਕੀੜੇ ਆ। ਕੋਈ ਘਾਹ ਪੱਠਾ ਖਾ ਲਿਆ, ਉਹਦੇ ਪੱਤਿਆਂ ਦੇ ਉੱਪਰ ਵੀ ਕਿਸੇ ਟਾਈਪ ਦੇ ਆਂਡੇ ਪਏ ਐ, ਉਹ ਖਾ ਲਿਆ ਘਾਹ, ਉਹਦੇ ਘਾਹ ਦੇ ਥਰੂ ਉਹਦੇ ਪੇਟ ਦੇ ਵਿੱਚ ਚਲੇ ਗਏ, ਉੱਥੋਂ ਜਾ ਕੇ ਆਂਡੇ ਤੋਂ ਗਾਹਾਂ ਅਡਲਟ ਪੈਦਾ ਹੋ ਗਿਆ, ਉਹ ਜਾ ਕੇ ਆਂਤਾਂ ਨੂੰ ਖਾਈ ਜਾਂਦਾ ਹੈਗਾ। ਹਰ ਚੀਜ਼ ਦੇ ਵਿੱਚੋਂ, ਖਾਣ ਪੀਣ ਵਾਲੀ ਹਰ ਆਈਟਮ ਦੇ ਵਿੱਚੋਂ, ਚਾਹੇ ਦੁੱਧ ਹੈ, ਚਾਹੇ ਹਰਾ ਚਾਰਾ ਹੈ, ਚਾਹੇ ਦਾਣਾ ਹੈ, ਉਹਦੇ ਵਿੱਚੋਂ ਕੀ ਹੈ, ਕੀੜੇ ਜ਼ਰੂਰ ਪੈਦਾ ਹੁੰਦੇ ਆ। ਤੇ deworming ਕਰਨਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ। ਛੋਟੇ ਬੱਚੇ ਦੀ deworming ਮੈਂ ਪਹਿਲਾਂ ਵੀ ਗੱਲ ਕਰੀ ਸੀਗੀ, ਆਪਾਂ 15-20 ਦਿਨਾਂ ਦੇ ਬੱਚੇ ਦੀ deworming ਕਰ ਸਕਦੇ ਹੈਗੇ। ਮੰਨ ਲਓ ਉਹਦੇ ਮਾਂ ਦੀ deworming ਜੇ ਪ੍ਰੈਗਨੈਂਸੀ ਦੇ ਦੌਰਾਨ ਨਹੀਂ ਹੋਈ, ਬੱਕਰੀ ਜਦੋਂ 2.5-3 ਮਹੀਨਿਆਂ ਦੀ ਗੱਭ ਸੀਗੀ, ਆਪਾਂ deworming ਨਹੀਂ ਕੀਤੀ, ਆਪਾਂ ਬਾਅਦ ਦੇ ਵਿੱਚ ਬੱਚੇ ਦੀ deworming ਆਪਾਂ ਨੂੰ ਜਲਦੀ ਕਰਨੀ ਪਊਗੀ, ਕਿਉਂਕਿ ਦੁੱਧ ਦੇ ਥਰੂ ਬੱਚੇ ਦੇ ਵਿੱਚ ਵੀ ਪੇਟ ਦੇ ਵਿੱਚ ਕੀੜੇ ਪੈਦਾ ਹੋਈ ਜਾਂਦੇ ਆ। ਬੱਚੇ ਨੇ ਜਨਮ ਲਿਆ, 15 ਦਿਨਾਂ ਬਾਅਦ ਤੁਸੀਂ ਆਮ ਹੀ ਦੇਖਦੇ ਹੋ ਬੱਚੇ ਮਿੱਟੀ ਖਾਣਾ ਸ਼ੁਰੂ ਕਰ ਦਿੰਦੇ ਹੈਗੇ, ਕਰਦੇ ਆ ਨਾ, ਜਾਂ ਦੀਵਾਰ ਚੱਟਣ ਲੱਗ ਜਾਂਦੇ ਆ, ਕੱਪੜੇ ਖਾਣ ਲੱਗ ਜਾਂਦੇ ਆ। ਉਹ ਕੁਛ ਨਾ ਕੁਛ ਉਹਨੂੰ ਕੀ ਹੈ, ਜ਼ਰੂਰਤ ਆ, ਕੋਈ ਕਮੀ ਹੈਗੀ, ਜਿਹਦਾ ਕਰਕੇ ਉਹ ਐਦਾਂ ਦੀਆਂ ਹਰਕਤਾਂ ਕਰਦੇ ਆ।
ਤਾਂ ਕਰਕੇ ਬੱਚਿਆਂ ਦੇ ਮੈਂ ਅੱਡ ਤੋਂ ਡਿਵਰਮਰ ਦੱਸੂਗਾ, ਕੋਈ ਕਿਹੜੀ ਗੋਲੀ ਦੇਣੀ ਹੈ, ਕਿਹੜੀ ਦਵਾਈ ਦੇਣੀ ਹੈ, ਪਰ ਪਹਿਲਾਂ ਤੁਸੀਂ ਬੱਕਰੀਆਂ ਲਈ ਸਮਝੋ ਕਿਹੜੇ ਦੋ ਟਾਈਪ ਦੇ ਇਹ ਡਿਵਰਮਰ ਹੁੰਦੇ ਆ, ਦਵਾਈਆਂ ਹੁੰਦੀਆਂ, ਉਹ ਕੀ ਹੈ। ਆਹ ਤਾਂ ਸਮਝ ਗਏ ਕਿ ਮੰਨ ਲਓ ਇੱਕ ਐਗਜ਼ਾਮਪਲ ਦੇ ਤੌਰ ਤੇ ਸਮਝਾ ਦਿੰਦਾ, 2,4-D spray ਆਉਂਦੀ ਹੈਗੀ, ਬਾਥੂ ਨੂੰ ਮਾਰਦੀ ਹੈ, ਚੌੜੇ ਪੱਤੇ ਵਾਲੇ ਘਾਹ ਨੂੰ ਮਾਰਦੀ ਹੈ, ਉਹ ਕਣਕ ਨੂੰ ਨੁਕਸਾਨ ਨਹੀਂ ਕਰਦੀ। ਸੇਮ ਇਹਦਾ ਕੰਮ ਹੈ ਸਪੈਸੀਫਿਕ ਡਿਵਰਮਰ ਦਾ। ਮੰਨ ਲਓ ਇਹਦੇ ਵਿੱਚ ਪਾਨਾਕਿਉਰ ਆ ਗਿਆ, ਇਹਦੇ ਵਿੱਚ ਆਪਾਂ ਹੋਰ ਡਿਵਰਮਰ ਦਾ ਨਾਮ ਲੈ ਲੈਂਦੇ ਹੈਗੇ, ਹਾਈਟੈਕ ਆ ਗਿਆ, ਨੀਲਜਨ ਆ ਗਿਆ, ਇਦਾਂ ਦੇ ਡਿਵਰਮਰ ਆਪਾਂ ਯੂਜ਼ ਕਰ ਲਏ। ਇੱਕ ਹੋ ਗਏ ਬ੍ਰੌਡ ਸਪੈਕਟਰਮ, ਜਿਹੜੇ ਕਿ ਕਈ ਟਾਈਪ ਦੇ ਮਾਰਦੇ ਹੈਗੇ ਕੀੜੇ, ਅਲਬੈਂਡਾਜ਼ੋਲ ਹੈ, ਠੀਕ ਹੈ ਜੇ, ਐਲਬੋਮਾਰ ਆਪਾਂ ਦਵਾਈ ਦਿੰਨੇ ਹੈਗੇ, ਹਾਈਟੈਕ ਹੈਗੀ, ਠੀਕ ਹੈ, ਆਈਵਰਮੈਕਟਿਨ ਆ, ਬ੍ਰੌਡ ਸਪੈਕਟਰਮ ਹੈ, ਬਾਹਰ ਦੇ ਪੇਟ ਦੇ ਅੰਦਰ ਦੇ ਕੀੜੇ ਮਾਰਦਾ ਹੈਗਾ। ਇੱਕ ਆਪਾਂ ਜੈਕਲੋਜ਼ ਦਿੰਨੇ ਹੈਗੇ ਦਵਾਈ, ਉਹ ਵੀ ਬ੍ਰੌਡ ਸਪੈਕਟਰਮ ਹੈਗੀ, ਬਹੁਤ ਟਾਈਪ ਦੇ ਕੀੜੇ ਮਾਰਦੀ ਹੈ, ਉਹਦੀ ਡੋਜ਼ ਬਹੁਤ ਘੱਟ ਹੁੰਦੀ ਹੈ, 10 ਕਿਲੋ ਮਗਰ 1 ml ਦਵਾਈ ਦਿੱਤੀ ਜਾਂਦੀ ਹੈਗੀ। ਐਦਾਂ ਇਹਨੂੰ ਆਪਾਂ ਅੱਡੋ ਅੱਡ ਕੈਟਾਗਰੀ ਦੇ ਵਿੱਚ ਡਿਵਾਈਡ ਕਰਦੇ ਆਂਗੇ। ਹੁਣ ਆਪਾਂ ਜਿਹੜੇ ਬ੍ਰੌਡ ਸਪੈਕਟਰਮ ਆ, ਸਭ ਤੋਂ ਪਹਿਲਾਂ ਉਹਦੇ ਤੇ ਗੱਲ ਕਰ ਲੈਂਦੇ ਆ। ਜਿਹੜੇ ਆਪਾਂ ਡਿਵਰਮਰ ਜ਼ਿਆਦਾਤਰ ਯੂਜ਼ ਕਰਦੇ ਆਂਗੇ ਤੇ ਉਹ ਪੇਟ ਦੇ ਕੀੜੇ, ਜਿਗਰ ਦੇ ਕੀੜੇ, ਆਂਤਾਂ ਦੇ ਕੀੜੇ ਸਭ ਨੂੰ ਮਾਰਦੇ ਆ, ਪਰ ਉਹ ਪ੍ਰੈਗਨੈਂਸੀ ਸੇਫ ਹੈ ਨਹੀਂ। ਪ੍ਰੈਗਨੈਂਸੀ ਸੇਫ ਦਾ ਮਤਲਬ ਇਹ ਹੈ ਕਿ ਆਪਾਂ ਮਹੀਨੇ ਦੀ ਗੱਭ ਨੂੰ, 2 ਮਹੀਨੇ, 3 ਮਹੀਨੇ ਦੀ ਗੱਭ ਬੱਕਰੀ ਨੂੰ ਡਿਵਰਮਰ ਦੇ ਸਕਦੇ ਆ, ਪਰ ਦਿਨਾਂ ਤੇ ਸੂੰਦੀ ਬੱਕਰੀ ਹੈ ਜਿਹੜੀ ਬੱਚੇ ਬਿਲਕੁਲ ਤਿਆਰ ਹੈ, ਉਸ ਬੱਕਰੀ ਨੂੰ ਤੁਸੀਂ ਅਵੋਇਡ ਕਰ ਦਿਓ, ਛੱਡ ਦਿਓ, ਉਹ ਬੱਕਰੀ ਨੂੰ ਤੁਸੀਂ deworming ਨਾ ਕਰੋ। deworming ਜਿਹੜੀ ਦੇ 15-20 ਦਿਨ ਰਹਿ ਗਏ, ਉਹਨੂੰ ਸੂਣ ਤੋਂ ਬਾਅਦ ਦੇ ਦਿਓ 20 ਦਿਨ ਦਵਾਈ, ਠੀਕ ਹੈ, ਜਦੋਂ ਤੱਕ ਬੱਕਰੀ ਦੀ ਇੱਕ ਸੂਏ ਦੀ ਰਿਕਵਰੀ ਪ੍ਰੋਪਰ ਹੋ ਜੇ। ਹੁਣ ਪਹਿਲਾ ਡਿਵਰਮਰ ਹੈਗਾ ਜੀ ਨੀਲਜਨ। ਨੀਲਜਨ ਜਿਹੜਾ ਡਿਵਰਮਰ ਹੈਗਾ, ਇਹ ਬਿਰਵੈਕ ਕੰਪਨੀ ਦਾ ਹੈਗਾ, ਬ੍ਰਾਂਡ ਜਿਹੜਾ ਹੈਗਾ ਬਿਰਵੈਕ। ਆ ਇਹਦੇ ਚ ਸਾਲਟ ਹੁੰਦਾ ਲਵੈਮੀਸੋਲ ਹਾਈਡਰੋਕਲੋਰਾਈਡ। ਇਹਦੀ ਜਿਹੜੀ ਡੋਜ਼ ਹੁੰਦੀ ਹੈ ਜਾਨਵਰ ਨੂੰ ਦੇਣ ਦੀ, deworming ਤੁਸੀਂ ਇਦੋਂ ਪਹਿਲਾਂ ਤੁਸੀਂ ਇੱਕ ਵਾਰ ਸਮਝ ਲਓ, ਲਿਖਿਓ ਨਾ। deworming ਜਦੋਂ ਵੀ ਕਰਦੇ ਹੋ, ਹਮੇਸ਼ਾ ਖਾਲੀ ਪੇਟ ਹੁੰਦੀ ਹੈ deworming. ਲਿਖ ਦੂੰਗਾ ਮੈਂ ਦੁਬਾਰਾ। deworming ਜੋ ਪੰਜਾਬੀ ਚ deworming ਜਿਹੜੀ ਹੈਗੀ ਖਾਲੀ ਪੇਟ ਕਰਨੀ ਆ। ਰਾਤ ਨੂੰ ਜਿਹੜਾ ਤੁਸੀਂ ਖਾਣਾ ਚਾਰਾ ਪਾਉਂਦੇ ਹੋ, ਦਾਣਾ ਉਹਨੂੰ, ਉਹ ਥੋੜੀ ਜਿਹੀ ਘੱਟ ਮਾਤਰਾ 'ਚ ਪਾਓ ਤਾਂ ਕਿ ਸਵੇਰ 5-6 ਵਜੇ ਤੱਕ ਉਹਦਾ ਪੇਟ ਬਿਲਕੁਲ ਖਾਲੀ ਹੋ ਜਾਏ। ਖਾਲੀ ਪੇਟ ਹੀ ਦਵਾਈ ਦੇਣੀ ਆਪਾਂ। ਹਰ 3 ਮਹੀਨਿਆਂ ਬਾਅਦ ਦਵਾਈ ਆਪਾਂ ਉਹ ਬੱਕਰੀ ਨੂੰ ਦੇਣੀ ਹੈ ਜਿਹੜੀ ਬਾਹਰ ਚਰਦੀ ਫਿਰਦੀ ਹੈ, ਕਿਉਂਕਿ ਉਹਨੂੰ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਜਿਹੜੀ ਬੱਕਰੀ ਆਪਾਂ ਸਟਾਲ ਫੀਡਿੰਗ ਤੇ ਰੱਖਦੇ ਆ, ਉਹਦੀ deworming ਆਪਾਂ 4 ਮਹੀਨਿਆਂ ਤੋਂ ਵੀ ਕਰ ਸਕਦੇ ਹੈਗੇ।
deworming ਕਰਨ ਤੋਂ ਪਹਿਲਾਂ 10 ਮਿੰਟ ਪਹਿਲਾਂ ਚਾਹੇ ਤਾਂ ਗੁੜ ਵਾਲਾ ਪਾਣੀ ਥੋੜਾ ਥੋੜਾ ਪਿਆ ਦਿਓ, ਚਾਹੇ ਗੁੜ ਦੀ ਡਲੀ ਖਵਾ ਦਿਓ ਪਸ਼ੂਆਂ ਨੂੰ। ਮਿੱਠੇ ਤੇ ਕੀ ਹੈ, ਕੀੜੇ ਆ ਜਾਂਦੇ ਆ, ਪੇਟ ਦੇ ਕੀੜੇ ਜਿਹੜੇ ਨਾ ਮਿੱਠੇ ਤੇ ਇੱਕ ਜਗ੍ਹਾ ਕਲੈਕਟ ਹੋ ਜਾਂਦੇ ਆ, ਫਿਰ ਆਪਾਂ ਨੂੰ ਦਵਾਈ ਦਾ ਹੋਰ ਵੀ ਵਧੀਆ ਰਿਜ਼ਲਟ ਮਿਲਦਾ ਹੈ। ਖਾਲੀ ਪੇਟ ਦਵਾਈ ਦੇਣੀ ਹੈ। ਦਵਾਈ ਦਿੱਤੀ ਨੂੰ 2 ਘੰਟੇ 2.5 ਘੰਟੇ ਹੋ ਜਾਣ, ਉਸ ਤੋਂ ਬਾਅਦ ਇਹਨੂੰ ਖਾਣ ਪੀਣ ਨੂੰ ਦੇਣਾ ਪਸ਼ੂ ਨੂੰ। ਹਾਂ, ਜੇ ਪਸ਼ੂ ਦਾ ਪੇਟ ਭਰਿਆ ਪਹਿਲਾਂ ਤੋਂ ਹੀ ਤੁਸੀਂ ਦਵਾਈ ਦੇਤੀ, ਦਵਾਈ ਦਾ ਤੁਹਾਨੂੰ ਐਡਾ ਵਧੀਆ ਰਿਜ਼ਲਟ ਨਹੀਂ ਮਿਲਣਾ। ਹਮੇਸ਼ਾ ਖਾਲੀ ਪੇਟ ਦਵਾਈ ਦੇਣੀ ਹੈ। ਤੇ ਇਹ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਿਆ ਨਾ ਡੋਜ਼ ਇਹਦੀ ਜਿਹੜੀ ਨੀਲਜਨ ਦੀ ਦੇਣੀ ਹੈ, ਇਹ 3 ਕਿਲੋ ਭਾਰ ਮਗਰ ਦਵਾਈ 1 ml ਦਿੱਤੀ ਜਾਂਦੀ ਹੈ। ਯਾਨੀ ਕਿ 30 ਕਿਲੋ ਦਾ ਪਸ਼ੂ ਆ ਤਾਂ ਕਿੰਨੀ ਦਵਾਈ ਆਊਗੀ? 10 ml ਦਵਾਈ ਪਿਆਉਣੀ ਹੈ। ਸਾਰੇ ਡਿਵਰਮਰ ਜਿਹੜੇ ਹੈਗੇ ਆ ਨਾ, ਕੁਝ ਪਾਊਡਰ ਫਾਰਮ ਦੇ ਵਿੱਚ ਹੁੰਦੇ ਆ, ਪਾਊਡਰ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਲੱਸੀ ਦੇ ਵਿੱਚ ਜਾਂ ਖੱਟੀ ਲੱਸੀ ਹੋ ਗਈ ਜਾਂ ਪਾਣੀ ਹੋ ਗਿਆ ਉਹਦੇ ਵਿੱਚ ਘੋਲ ਕੇ ਦਿੰਨੇ ਆ। ਕੁਝ ਇਦਾਂ ਦੇ ਤਰਲ ਹੀ ਹੁੰਦੇ ਆ, ਜਿਵੇਂ ਆਪਾਂ ਦਵਾਈ ਦਿੰਨੇ ਆਂਗੇ ਨੀਲਜਨ, ਇਦਾਂ ਦੀ ਪੈਕਿੰਗ ਦੇ ਵਿੱਚ ਆਊਗੀ, ਲੀਟਰ ਦੀ ਵੀ ਆਉਂਦੀ ਹੈ। ਆਪਦੇ ਜਾਨਵਰਾਂ ਦੇ ਹਿਸਾਬ ਨਾਲ ਜਿੰਨੇ ਤੁਸੀਂ ਰੱਖ ਰਹੇ ਹੋ ਉਸ ਹਿਸਾਬ ਨਾਲ ਤੁਸੀਂ ਲਿਆਓ। ਕਿ 15-18 ml ਜੇ ਆਪਾਂ ਦਵਾਈ ਦੇਣੀ ਹੈ ਤਾਂ ਉਸ ਹਿਸਾਬ ਨਾਲ ਇਹ 3 ਕਿਲੋ ਭਾਰ ਮਗਰ 1 ml ਦਵਾਈ ਦਿੱਤੀ ਜਾਂਦੀ ਹੈ। 30 ਕਿਲੋ ਦਾ ਪਸ਼ੂ ਆ 10, ਜੇ 60 ਕਿਲੋ ਦਾ ਤਾਂ 20 ml। ਤਾਂ ਖਾਲੀ ਪੇਟ ਇਹ ਦਵਾਈ ਦਿਓ ਪਸ਼ੂਆਂ ਨੂੰ। 2.5 ਤੋਂ 3 ਮਹੀਨਿਆਂ ਦੇ ਬੱਚੇ ਨੂੰ ਇਹ ਦਵਾਈ ਨਾ ਦਿਓ। ਹਾਂ, ਉਹਦੇ ਖਾਤਰ ਹੋਰ ਦਵਾਈ ਹੈ। ਜੇ ਉਦੋਂ ਉੱਪਰ ਹੈ ਬਾਡੀ weight, ਹਾਂ ਉਮਰ ਉੱਪਰ ਹੈਗੀ, ਬਾਡੀ weight ਵੱਧ ਜੂਗਾ 10 ਕਿਲੋ 15 ਕਿਲੋ, ਫਿਰ ਆਪਾਂ ਦਵਾਈ ਦੇ ਸਕਦੇ ਹਾਂ। ਸਮਝ ਆ ਗਿਆ ਜੀ? ਪਹਿਲਾਂ 3 ਕਿਲੋ ਭਾਰ ਮਗਰ 1 ml। ਤੁਸੀਂ ਅੰਦਾਜ਼ਾ ਕਰ ਲਿਆ, ਦੋ ਜਾਨਵਰ ਤੋੜ ਲਏ, ਤੁਹਾਨੂੰ ਆਈਡੀਆ ਆ ਗਿਆ ਵੀ ਹਾਂ ਮਹੀਨੇ 2 ਮਹੀਨਿਆਂ ਦੇ ਬੱਚੇ ਦਾ ਵਜਨ ਇੰਨਾ, 6 ਮਹੀਨਿਆਂ ਦੇ ਦਾ ਇੰਨਾ, ਸਾਲ ਦੇ ਪਸ਼ੂ ਦਾ ਇੰਨਾ ਤੇ 2 ਸਾਲ ਦੇ ਪਸ਼ੂ ਦਾ, ਅਡਲਟ ਬੱਕਰੀ ਦਾ, ਬੱਕਰੇ ਦਾ ਵਜਨ ਇੰਨਾ।